ਵਾਰਡ ਨੰਬਰ 43 ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਰਵਿੰਦਰ ਸਿੰਘ ਸੋਨੂੰ ਬਾਬਾ ਜੀ ਦੇ ਇੱਕ ਛੋਟੇ ਜਿਹੇ ਸੱਦੇ ਦੇ ਉੱਤੇ ਬਹੁਤ ਵੱਡੀ ਸੰਗਤ, ਅਥਾਹ ਪਿਆਰ ਸੰਗਤ ਦਾ ਦੇਖਣ ਨੂੰ ਮਿਲ ਰਿਹਾ ਹੈ। ਤੇ ਬਾਬਾ ਜੀ ਤੋਂ ਜਾਣਦੇ ਕਿ ਇੰਨੀ ਸੰਗਤ ਨੂੰ ਨਾਲ ਲੈ ਕੇ ਵਾਰਡ ਵਿੱਚ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਬਾਬਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਸੰਗਤ ਦਾ ਅਥਾਹ ਪਿਆਰ ਦੇਖਣ ਨੂੰ ਮਿਲ ਰਿਹਾ, ਇੱਕ ਛੋਟੇ ਸੱਦੇ ਦੇ ਉੱਤੇ ਇੱਕ ਕਾਫਲੇ ਦੇ ਰੂਪ ਦੇ ਵਿੱਚ, ਰੈਲੀ ਦੇ ਰੂਪ ਵਿੱਚ ਲੋਕ ਇਕੱਤਰਿਤ ਹੋ ਗਏ ਨੇ। ਤੁਸੀਂ ਵਾਰਡ ਵਾਸੀਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਰਡ ਵਾਸੀਆਂ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ ਹੈ ਕਿ ਸਾਰੀ ਸੰਗਤ ਇਕੱਤਰ ਹੋ ਕੇ ਅਸੀਂ ਜਿਹੜੇ ਜਿਹੜੇ ਕੰਮ ਕਰਨੇ ਆ, ਸਾਡਾ ਸਾਥ ਦਿਓ ਤੇ ਸਾਨੂੰ ਜਿਹੜੀ ਜ਼ਿੰਮੇਵਾਰੀ ਦਿਓ। ਜਿਹੜੇ ਉਮੀਦਵਾਰ ਅਸੀਂ ਖਲੋਤੇ 43 ਨੰਬਰ ਵਾਰਡ ਚੋਂ, ਇਹ ਤੁਸੀਂ ਸਾਡੀ ਜ਼ਿੰਮੇਵਾਰੀ ਦਿਓਗੇ ਤੇ ਅਸੀਂ ਸਾਰੀ ਸੰਗਤ ਦਾ, ਸਾਰੇ ਇਲਾਕੇ ਦਾ ਵਿਕਾਸ ਦੇ ਕਈ ਕੰਮ ਹੋਣ ਵਾਲੇ ਉਹ ਕਰਾਂਗੇ। ਦੂਸਰੇ ਨੰਬਰ ਤੇ ਜਿਹਦੇ ਕਰਕੇ ਲੋਕੀ ਇਸ ਥਾਂ ਤੋਂ, ਇਸ ਵਾਰਡ 'ਚ ਤੰਗ ਹੈ ਕਿ ਲੋਕੀ ਨਸ਼ਾ ਵੇਚਦੇ ਜਾਂ ਨਸ਼ਾ ਕਰਦੇ ਆ, ਉਹਦੇ ਵਾਸਤੇ ਅਸੀਂ ਤਤਪਰ ਤਿਆਰ ਰਵਾਂਗੇ ਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਅਸੀਂ ਵਾਅਦਾ ਕਰਦੇ ਹਾਂ ਕਿ ਇਹ ਜਿਹੜਾ ਵਾਰਡ ਆ ਨਸ਼ਾ ਮੁਕਤ ਕਰਾਂਗੇ ਤੇ ਇਹ ਵੀ ਕੋਸ਼ਿਸ਼ ਕਰਾਂਗੇ ਹਰੇਕ ਕੌਂਸਲਰ ਨੂੰ, ਹਰ ਕਿਸੇ ਨੂੰ ਇਹ ਕਵਾਂਗੇ ਕਿ ਜਿਸ ਤਰ੍ਹਾਂ ਆਪਣਾ ਕੋਈ ਪਰਿਵਾਰ ਸਮਝਦੇ ਹੋ ਵਾਰਡ ਨੂੰ, ਉਸ ਤਰ੍ਹਾਂ ਆਪਣਾ ਪਰਿਵਾਰ ਵਾਰਡ ਨੂੰ ਸਮਝੋ। ਇਹਦੇ ਵਿੱਚ ਜਿਹੜੇ ਜਿਹੜੇ ਕੁਰੀਤੀਆਂ, ਜਿਹੜੇ ਜਿਹੜੇ ਗਲਤ ਕੰਮ ਹੋ ਰਿਹਾ, ਉਹਨੂੰ ਰੋਕੋ ਤੇ ਆਪਣੇ ਕੰਮ ਵਿੱਚ ਕਾਮਯਾਬ ਹੋਵੋ।
ਇਹ ਬਾਬਾ ਜੀ ਦੇ ਨਾਲ ਸੰਗਤ ਦੇ ਤੌਰ ਤੇ, ਵੋਟਰਾਂ ਦੇ ਤੌਰ ਤੇ ਮਾਸਟਰ ਜੀ ਵੀ ਮੌਜੂਦ ਨੇ, ਜੋ ਹਰ ਵਾਰ ਇਹਨਾਂ ਦੀ ਜਿਹੜੀ ਸਟੇਜ ਸੰਭਾਲਦੇ ਰਹੇ ਨੇ। ਤੇ ਮਾਸਟਰ ਜੀ ਤੋਂ ਜਾਣਦੇ ਹਾਂ, ਮਾਸਟਰ ਜੀ, ਇੰਨਾ ਜਿਹੜਾ ਇਕੱਠ ਭਾਰੀ ਹੋ ਗਿਆ ਇੱਥੇ, ਕੀ ਸਮਝਦੇ ਹੋ ਜਿੱਤ ਕਿੰਨੀ ਕੁ ਯਕੀਨੀ ਹੈ?
ਜਿੱਤ ਤੇ ਇਹਨਾਂ ਦੀ 201% ਯਕੀਨੀ ਆ ਖਾਲਸਾ ਜੀ, ਕਿਉਂਕਿ ਕਾਫੀ ਲੰਮੇ ਸਮੇਂ ਤੋਂ ਅਸੀਂ ਇਹਨਾਂ ਨੂੰ ਜਾਣਦੇ, ਜਦੋਂ ਸਾਡੇ ਮੂੰਹਾਂ ਤੇ ਦਾੜ੍ਹੀ ਵੀ ਨਹੀਂ ਸੀਗੀ, ਤੇ ਬਾਬਾ ਜੀ ਨੇ ਇੱਕ ਨਹੀਂ ਦੋ ਨਹੀਂ, ਮੇਰੇ ਹਿਸਾਬ ਨਾਲ ਪਤਾ ਨਹੀਂ ਗਿਣਤੀ ਨਹੀਂ ਕਿ ਕਿੰਨੇ ਆਪਣੇ ਨਾਲ ਦੇ ਵੀਰਾਂ ਨੂੰ ਇਹਨਾਂ ਨੇ ਮਤਲਬ ਕਿ ਨਸ਼ਾ ਮੁਕਤ ਕੀਤਾ। ਨਸ਼ਾ ਕਰਨ ਵਾਲੇ, ਸਵੇਰੇ ਉੱਠਦੇ ਸਾਰ ਜਿਹੜੇ ਨਸ਼ਾ ਕਰਨ ਵਾਲੇ ਸੀ ਨਾ, ਉਹਨਾਂ ਨੂੰ ਨਸ਼ਾ ਮੁਕਤ ਨਹੀਂ ਕੀਤਾ, ਸਰਦਾਰ ਬਣੇ ਨੇ, ਉਹਨਾਂ ਨੇ ਅੰਮ੍ਰਿਤ ਛਕਿਆ ਤੇ ਅੱਜ ਉਹ ਪੂਰਨ ਤਿਆਰ ਬਰ ਤਿਆਰ ਸਿੱਖ ਨੇ।
ਉਹਨਾਂ ਨੂੰ ਕੱਲਾ ਨਸ਼ਾ ਮੁਕਤ ਨਹੀਂ ਕੀਤਾ, ਉਹ ਸਰਦਾਰ ਬਣੇ ਨੇ, ਉਹਨਾਂ ਨੇ ਅੰਮ੍ਰਿਤ ਛਕਿਆ ਤੇ ਅੱਜ
ਤੇ ਅਸੀਂ ਇਸ ਵਾਰਡ ਵਾਲਿਆਂ ਨੂੰ ਇਹੋ ਬੇਨਤੀ ਕਰਦੇ ਹਾਂ ਕਿ ਆਪਾਂ ਵਾਰਡ ਵਿੱਚ ਮੇਰੇ ਹਿਸਾਬ ਨਾਲ ਜਦੋਂ ਦੇ ਬਾਬਾ ਜੀ ਖੜੇ ਹੋਏ ਨੇ, ਆਪਾਂ ਇੱਕ ਵੀ ਕੋਈ ਬਿਆਨ ਦਿੱਤਾ ਕਿ ਅਸੀਂ ਨਾਲੀਆਂ ਬਣਾ ਦਾਂਗੇ, ਅਸੀਂ ਗਲੀਆਂ ਪੱਕੀਆਂ ਕਰ ਦਾਂਗੇ, ਅਸੀਂ ਲਾਈਟਾਂ ਲਵਾ ਦਾਂਗੇ। ਦੇਖੋ, ਇਹ ਮੁੱਦਾ ਦੇ ਸੰਨ 47 ਤੋਂ ਬਾਅਦ ਦਾ ਚੱਲਦਾ ਆ ਰਿਹਾ, ਪਰ ਅਸੀਂ ਮੇਨ ਕੰਮ ਜੋ ਅਜੋਕੇ ਸਮੇਂ ਦੀ ਲੋੜ ਆ ਕਿ ਪੰਜਾਬ ਨੂੰ ਨਸ਼ਾ ਮੁਕਤ ਕੀਤਾ ਜਾਵੇ, ਤੇ ਇਹੋ ਜਿਹੜਾ ਨਸ਼ਾ ਮੁਕਤ ਕਰਨ ਦਾ ਜਿਹੜਾ ਬੂਟਾ ਆਉਣਾ, ਸਰਕਾਰਾਂ ਵੀ ਸੁਪਨਾ ਦੇਖਦੀਆਂ ਨੇ, ਉਹ ਸਾਡੇ ਪ੍ਰਸ਼ਾਸਨ ਨਾਲ ਆ। ਤੇ ਅਸੀਂ ਉਹ ਜਿਹੜਾ ਬੂਟਾ ਵਾ, ਅਸੀਂ ਚਾਹੁੰਦੇ ਕਿ ਉਹ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਪਵਿੱਤਰ ਧਰਤੀ ਤੋਂ ਉਹ ਅੰਮ੍ਰਿਤਸਰ ਸਾਹਿਬ ਦੇ ਵਿੱਚ ਵਾਰਡ ਨੰਬਰ 43 ਤੋਂ ਲਗਾਇਆ ਜਾਵੇ, ਤੇ ਉਹਦਾ ਜਿੰਮਾ ਸਰਦਾਰ ਰਵਿੰਦਰ ਸਿੰਘ ਸੋਨੂੰ ਬਾਬਾ ਨੇ ਚੁੱਕਿਆ ਹੈ ਤੇ ਸਾਰੀ ਸੰਗਤ ਨਾਲ ਹੈ। ਤੇ ਸਾਨੂੰ ਲੱਗਦਾ ਪਿਆ ਕਿ ਵਾਰਡ ਨੰਬਰ 43 ਵੀ ਸਾਡੇ ਨਾਲ ਹੈ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰਾਂਗੇ, ਕਿਉਂਕਿ ਸਾਰੇ ਕੁਰੀਤੀਆਂ ਦੀ ਜੜ ਨਸ਼ਾ ਹੈ। ਨਸ਼ੇ ਦੇ ਕਾਰਨ ਹੀ ਘਰ ਵਿਕਦੇ, ਨਸ਼ੇ ਦੇ ਕਾਰਨ ਹੀ ਤਲਾਕ ਹੁੰਦੇ ਨੇ, ਨਸ਼ੇ ਦੇ ਕਾਰਨ ਹੀ ਪਰ ਮਾਵਾਂ ਤੋਂ ਪੁੱਤ ਵੀ ਛੱਡ ਜਾਂਦੇ ਨੇ। ਤੇ ਜੇ ਅਸੀਂ ਨਸ਼ੇ ਨੂੰ ਖਤਮ ਕਰ ਦਾਂਗੇ ਤੇ ਦੇਖੋ ਸਾਨੂੰ ਕਿੰਨਾ ਫਾਇਦਾ ਆਏਗਾ। ਲੋਕੀ ਪੜ੍ਹਾਈ ਲਿਖਾਈ ਵੱਲ ਜਾਣਗੇ, ਲੋਕੀ ਆਪਣਾ ਕਾਰਜ ਕਰਨਗੇ, ਬਾਹਰ ਦੇਸ਼ਾਂ ਤੋਂ ਭੱਜਣ ਤੋਂ ਗੁਰੇਜ਼ ਕਰਨਗੇ, ਇੱਥੇ ਹੀ ਕਾਰੋਬਾਰ ਕਰਨਗੇ ਜੇ ਨਸ਼ਾ ਖਤਮ ਹੋਏਗਾ। ਕਿਉਂਕਿ ਚੰਗੇ ਭਲੇ ਘਰਾਂ ਦੇ ਬੱਚੇ ਬਾਹਰ ਦੇਸ਼ਾਂ 'ਚ ਜਾ ਰਹੇ ਨੇ, ਕਿਉਂ? ਕਿਉਂਕਿ ਉਹ ਡਰਦੇ ਨੇ ਕਿ ਸਾਡਾ ਬੱਚਾ ਨਸ਼ੇ ਤੇ ਨਾ ਲੱਗ ਜੇ। ਪਰ ਜੇ ਨਸ਼ਾ ਹੀ ਖਤਮ ਹੋ ਜਾਏਗਾ ਤੇ ਕਿੰਨੀਆਂ ਕੁਰੀਤੀਆਂ ਨੂੰ ਠੱਲ ਪਏਗੀ। ਤੇ ਇਹ ਚਾਹੁੰਦੇ ਆ ਕਿ ਇਹ ਜਿਹੜਾ ਬੂਟਾ ਇਹ ਵਾਰਡ ਨੰਬਰ 43 ਤੋਂ ਸ਼ੁਰੂ ਹੋਵੇ, ਵਾਰਡ ਨੰਬਰ 43 ਤੋਂ ਇਹਦਾ ਸਿਹਰਾ ਸਰਦਾਰ ਰਵਿੰਦਰ ਸਿੰਘ ਸੋਨੂੰ ਬਾਬਾ ਜੀ ਨੂੰ ਪਵੇ। ਤੇ ਸਾਰੀ ਵਾਰਡ ਨੂੰ ਬੇਨਤੀ ਆ ਕਿ ਅੱਜ ਤੁਹਾਡੇ ਕੋਲ ਮੌਕਾ ਹੈਗਾ ਜੇ ਇਹਨਾਂ ਨੂੰ ਜਿਤਾ ਕੇ ਆਪਣੀ ਵਾਰਡ ਨਸ਼ਾ ਮੁਕਤ ਕਰਨ ਦਾ। ਇਹ ਅਸੀਂ ਸਾਰੇ ਚਾਹੁੰਦੇ ਕਿ ਸਾਡੇ ਨਾਲ ਚੱਲੋ। ਅੱਜ ਰੈਲੀ ਦਾ ਦਿਨ ਆ, ਰੋਡ ਸ਼ੋਅ ਕਰਨਾ ਹੈ, ਵੱਧ ਤੋਂ ਵੱਧ ਵੀਰ ਸਾਡੇ ਨਾਲ ਚੱਲਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਸਟਰ ਜੀ, ਇੱਕ ਆਖਰੀ ਸਵਾਲ ਤੁਹਾਡੇ ਤੋਂ ਲਵਾਂਗੇ। ਉੱਥੇ ਹੀ ਆਮ ਆਦਮੀ ਪਾਰਟੀ ਦੇ ਇਸੇ ਵਾਰਡ ਤੋਂ ਟਕਸਾਲੀ ਵਰਕਰ ਜਿਹੜੇ ਜਪਿੰਦਰ ਸਿੰਘ ਜੀ ਵੀ ਨਾਲ ਮੌਜੂਦ ਨੇ। ਜਪਿੰਦਰ ਸਿੰਘ ਜੀ, ਤੁਸੀਂ ਕੀ ਕਹਿਣਾ ਚਾਹੋਗੇ, ਕਿਉਂਕਿ ਤੁਸੀਂ ਵੀ ਸੋਨੂੰ ਬਾਬੇ ਦੇ ਹੱਕ 'ਚ ਉਤਰੇ ਹੋ, ਕੀ ਸਮਝਦੇ ਹੋ ਕਿ ਕਿੰਨਾ ਕੁ ਫਾਇਦਾ ਵਾਰਡ ਵਾਸੀਆਂ ਨੂੰ ਹੋਣ ਵਾਲਾ ਇਹਨਾਂ ਦੇ ਹੋਣ ਦਾ?
ਦੇਖੋ ਜੀ, ਆਮ ਆਦਮੀ ਪਾਰਟੀ ਦਾ ਮੈਂ ਇੱਕ ਸਿਪਾਹੀ ਆ ਵਾਰਡ ਨੰਬਰ 43 ਤੋਂ, ਪਰ ਇਹ ਆ ਕਿ ਆਪਾਂ ਨੂੰ ਬਹੁਤ ਭਾਰਾ ਹੁੰਗਾਰਾ ਮਿਲ ਰਿਹਾ ਵਾ ਸੋਨੂੰ ਬਾਬਾ ਜੀ ਦੇ ਹੋਣਾ। ਪਰ ਇਹ ਆਪਣਾ ਜਿੰਨੇ ਵੀ ਵੀਰ, ਜਿੰਨੇ ਭਰਾ, ਸਾਰੇ ਇਕਜੁੱਟ ਹੋ ਕੇ ਆਪਾਂ ਬਾਬਾ ਜੀ ਨੂੰ ਜਿਤਾ ਕੇ ਇੱਕ ਵਾਰੀ ਉੱਥੇ ਭੇਜੀਏ ਤੇ ਆਪਣਾ ਨਸ਼ਾ ਮੁਕਤ ਆਪਾਂ ਆਪਣੀ ਵਾਰਡ ਕਰਾਈਏ। ਵਾਰਡ ਤੇ ਚਾਲੂ ਕਰਾਂਗੇ ਤੇ ਫੇਰ ਹੀ ਆਪਾਂ ਇਲਾਕਾ ਸਾਰਾ ਸੁਧਾਰ ਸਕਦੇ ਹਾਂ। ਇਲਾਕਾ ਸੁਧਾਰਾਂਗੇ ਤਾਂ ਫੇਰ ਹੀ ਪੰਜਾਬ ਸੁਧਾਰ ਸਕਦੇ ਹਾਂ। ਆਪਣੇ ਸੇਵਾ ਵਰਗੇ ਵੀਰ ਸਾਰੇ ਅੱਗੇ ਆਉਣਗੇ ਤੇ ਫੇਰ ਹੀ ਆਪਣਾ ਕੰਮ ਹੋ ਸਕਦਾ ਜੀ।
ਸੋ ਇਸ ਤੋਂ ਇਲਾਵਾ ਸੋਨੂ ਬੱਬਰ ਜੀ ਗੁਰੂ ਕੇ ਮਹਿਲ ਵਾਲੇ, ਉਹਨਾਂ ਦੇ ਵੀ ਵਿਚਾਰ ਜਾਣਦੇ ਆ, ਕਿਉਂਕਿ ਗੁਰੂ ਕੇ ਮਹਿਲ ਵਾਲੇ ਸਿੰਘਾਂ ਨੇ ਵੀ ਜਿਹੜਾ ਬਹੁਤ ਸਪੋਰਟ ਕੀਤੀ ਹੈ। ਸਾਡੇ ਨਾਲ ਲੱਕੀ ਬੱਬਰ ਜੀ ਮੌਜੂਦ ਨੇ। ਲੱਕੀ ਬੱਬਰ ਜੀ, ਗੁਰੂ ਕੇ ਮਹਿਲ ਦੀ ਜਿਹੜੀ ਸੰਗਤ ਆ ਉਹਦੇ ਵਿੱਚ ਤੁਸੀਂ ਵੀ ਇੱਕ ਸੇਵਾਦਾਰ ਹੋ, ਤੇ ਤੁਸੀਂ ਕੀ ਕਹਿਣਾ ਚਾਹੋਗੇ ਸੋਨੂੰ ਬਾਬਾ ਜੀ ਦੇ ਬਾਰੇ?
ਪਹਿਲਾਂ ਤੇ ਮੈਂ ਕਹਿਣਾ ਚਾਹੂੰਗਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਰਡ ਨੰਬਰ 43 ਦਾ ਤੁਸੀਂ ਇਕੱਠ ਵੇਖ ਰਹੇ ਹੋ ਵੀ ਕਿੰਨੀ ਸੰਗਤ ਪਿਆਰ ਕਰ ਰਹੀ ਹੈ ਸੋਨੂੰ ਬਾਬਾ ਜੀ ਨੂੰ।
ਮੈਂ ਇੱਕੋ ਗੱਲ ਕਹਿਣਾ ਚਾਹੂੰਗਾ ਵੀ ਜਿੱਤ ਸਾਡੀ ਪੱਕੀ ਹੈ, ਬਸ ਐਲਾਨ ਹੋਣਾ ਬਾਕੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਤੁਸੀਂ ਉਤਸ਼ਾਹ ਦੇਖਿਆ ਜੀ ਕਿ ਸੰਗਤ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਹੈ। ਸਾਰੇ ਇਲਾਕਾ ਵਾਸੀ ਇਹਨਾਂ ਦੇ ਨਾਲ ਆਪ ਮੁਹਾਰੇ ਹੋ ਕੇ ਇਹਨਾਂ ਦੇ ਲਈ ਵੋਟਾਂ ਦੀ ਅਪੀਲ ਕਰ ਰਹੇ ਨੇ। ਲੋਕਾਂ ਨੂੰ ਪੂਰੀ ਆਸ ਹੈ ਕਿ ਜਿਹੜਾ ਸਮਾਜਿਕ ਕੁਰੀਤੀਆਂ ਨੂੰ ਖਤਮ ਕੀਤਾ ਜਾ ਸਕੇਗਾ। ਦੇਖੋ ਜੀ, ਸੰਗਤ ਦਾ ਪਿਆਰ ਇੰਨਾ ਹੈ ਕਿ ਹਰ ਕੋਈ ਉਹਨਾਂ ਦੇ ਹੱਕ ਤੇ ਬੋਲਣਾ ਚਾਹੁੰਦਾ ਹੈ। ਅਸੀਂ ਇਹਨਾਂ ਦਾ ਪਹਿਲਾਂ ਨਾਂ ਜਾਣ ਲੈਂਦੇ ਹਾਂ ਜੀ। ਇਹ ਕਵਲਜੀਤ ਸਿੰਘ ਰਾਜਾ ਭਾਜੀ ਜੀ ਨਾਲ ਮੌਜੂਦ ਨੇ। ਰਾਜਾ ਜੀ, ਤੁਸੀਂ ਕੀ ਕਹਿਣਾ ਚਾਹੋਗੇ ਵਾਰਡ ਵਾਸੀਆਂ ਨੂੰ?
ਇਹ ਜਿਹੜੇ ਆਪਣੇ ਸੋਨੂੰ ਬਾਬਾ ਜੀ, ਇਹਨੇ ਗੁਰੂ ਕੇ ਮਹਿਲ ਦੇ ਬਹੁਤ ਵਧੀਆ ਸੇਵਾਦਾਰ ਨੇ। ਇਹਨਾਂ ਨੇ ਅੱਜ ਤੱਕ 200 ਤੋਂ ਵੱਧ ਜਿਹੜੇ ਨਸ਼ਾ ਵਾਲੇ ਕਰਨ ਵਾਲੇ ਸੀ ਪੁਰਾਣੀ, ਉਹਨਾਂ ਨੂੰ ਲੈ ਕੇ ਨਸ਼ਾ ਮੁਕਤ ਸੈਂਟਰਾਂ 'ਚ ਛੱਡਿਆ ਤੇ ਉਹਨਾਂ ਵਿੱਚੋਂ 100 ਤੇ ਨਸ਼ਾ ਛੱਡ ਚੁੱਕੇ ਨੇ। ਤੇ ਹੋਰ ਵੀ ਇਹਨਾਂ ਦੇ ਬਹੁਤ ਉਪਰਾਲੇ ਨੇ, ਧੀਆਂ ਦੇ ਵਿਆਹ ਕਰਨੇ ਤੇ ਆਪਣੇ ਵਿਧਵਾ ਬੀਬੀਆਂ ਦੇ ਰਾਸ਼ਨ ਦੇਣੇ ਤੇ ਉਹਨਾਂ, ਕਿਉਂਕਿ ਇਹਨਾਂ ਦਾ ਕੰਮ ਹੀ ਸੇਵਾ।
ਗੱਲ ਵਕਤ ਦੀ ਹੁੰਦੀ ਐ, ਸਭ ਸ਼ਿਕਵੇ ਲਾ ਲਾਂਗੇ। ਗੱਲ ਵਕਤ ਦੀ ਹੁੰਦੀ ਐ, ਸਭ ਸ਼ਿਕਵੇ ਲਾ ਲਾਂਗੇ। ਤੂੰ ਫਿਕਰ ਕਰੀ ਨਾ ਅੰਮੀਏ, ਤੇਰਾ ਪੁੱਤ ਪਿੱਛੇ ਨਹੀਂ ਹਟਦਾ, ਆ ਦੁਨੀਆ ਪਿੱਛੇ ਲਾ ਲਾਂਗੇ।
ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਸੋਨੂ ਬਾਬਾ ਜਿੱਤੇਗਾ ਵੀ ਜਿੱਤੇਗਾ, ਸੋਨੂ ਬਾਬਾ ਜਿੱਤੇਗਾ।
ਤੂੰ ਫਿਕਰ ਕਰੀ ਨਾ ਅੰਮੀਏ, ਤੇਰਾ ਪੁੱਤ ਪਿੱਛੇ ਨਹੀਂ ਹਟਦਾ, ਦੁਨੀਆ ਪਿੱਛੇ ਲਾ ਲਾਂਗੇ। ਹੋ
ਸੋਨੂ ਜਗਦੀਪ ਸਿੰਘ ਜਿੰਦਾਬਾਦ, ਸਰਦਾਰ ਜਗਦੀਪ ਸਿੰਘ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ।
ਮੈਂ ਮੰਨਦਾ ਕਰਮਾਂ ਨੂੰ, ਨਾਲੇ ਸਭ ਧਰਮਾਂ ਨੂੰ, ਪਰ ਫੋਲੋ ਨਹੀਂ ਕਰਦਾ ਮੈਂ ਵਹਿਮਾਂ ਭਰਮਾਂ ਨੂੰ, ਪਰ ਫੋਲੋ ਨਹੀਂ ਕਰਦਾ ਮੈਂ ਵਹਿਮਾਂ ਭਰਮਾਂ ਨੂੰ।
ਗਰਜਾ ਵਿੱਚ ਪਹੁੰਚਦੇ ਹੋਏ ਸਭ ਨੂੰ
ਮੈਂ ਹੱਥ ਨਹੀਂ ਕਿਤੇ ਵਿਖਾਉਣੇ, ਨਾ ਛਾਪਾ ਛੱਲੇ ਪਾਉਣੇ, ਬਾਪੂ ਕੜਾ ਹੀ ਪਾਲਾਂਗੇ।
ਪਹੁੰਚ ਕੇ ਜੀ ਆਇਆਂ ਕਹਿੰਦੇ ਆ, ਨਾਲ ਬੇਨਤੀ ਕਰਦੇ ਹਾਂ ਕਿ ਆ ਰਹੀ 21 ਤਰੀਕ ਨੂੰ, ਆ ਰਹੀ 21 ਤਰੀਕ ਨੂੰ ਆਪ ਸਭ ਨੂੰ ਬੇਨਤੀ ਹੈ ਕਿ ਸਭ ਪਾ ਕੇ ਸੋਨੂ ਬਾਬਾ ਜੀ ਦੇ ਹੱਕ ਵਿੱਚ ਵੋਟ ਪਾਓ।
ਤੂੰ ਫਿਕਰ ਕਰੀ ਨਾ ਅੰਮੀਏ, ਤੇਰਾ ਪੁੱਤ ਪਿੱਛੇ ਨਹੀਂ ਹਟਦਾ, ਆ ਦੁਨੀਆ ਪਿੱਛੇ ਲਾ ਲਾਂਗੇ। ਤੂੰ ਫਿਕਰ ਕਰੀ ਨਾ ਅੰਮੀਏ, ਤੇਰਾ ਪੁੱਤ ਪਿੱਛੇ ਨਹੀਂ ਹਟਦਾ, ਦੁਨੀਆ ਪਿੱਛੇ ਲਾ ਲਾਂਗੇ।
ਇਹ ਮੈਂ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰ ਰਿਹਾ ਕਿ ਕਿਰਪਾ ਕਰਕੇ
ਹੋ
ਸਭ ਤੋਂ ਵਧੀਆ ਚੰਗੀ ਤੇ ਲੋਕਤੰਤਰ ਦੀ ਜੜ।
ਮੈਂ ਆਪ ਨਹੀਂ ਕੁਝ ਵੀ ਕਰ ਸਕਦਾ ਮਰ ਮਰ ਕੇ, ਮੈਨੂੰ ਜੋ ਵੀ ਮਿਲਣਾ ਹੈ ਤੇਰੇ ਚੰਗਿਆਂ ਕੰਮਾਂ ਕਰਕੇ, ਮੈਨੂੰ ਜੋ ਵੀ ਮਿਲਣਾ ਹੈ।